ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਬੁੱਟਰ। ਬੁੱਟਰ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਇਹਦੇ ਨਾਲ ਪਿੰਡ ਇਦੂੰ ਅੱਗੇ ਬੱਧਨੀ ਕਲਾਂ ਹੈ, ਦੂਜੇ ਪਾਸੇ ਇਹਦੇ ਨੇੜ ਰਾਮੂ ਵਾਲਾ, ਚੜੈਕ, ਘੋਲੀਆ ਇਦਾਂ ਦੇ ਪਿੰਡ ਰਹਿ ਜਾਂਦੇ ਆ। ਇਸ ਘਰ ਚੋਂ ਇਸ ਸੀਜ਼ਨ ਦੀ ਮੇਰੀ ਦੂਜੀ ਵੀਡੀਓ ਹੈ। ਅੱਜ ਫੇਰ ਇਹਨਾਂ ਕੋਲ ਲਗਭਗ 22 ਨਗ ਜਿਹੜੇ ਉਹ ਵਿਕਰੀ ਵਾਲੇ ਮੌਜੂਦ ਹੈ। ਬਹੁਤ ਸਾਰੀਆਂ ਗਾਵਾਂ ਇਹਨਾਂ ਦੇ ਵਿੱਚੋਂ ਸੂਈਆਂ ਸਵਾਈਆਂ ਤੇ ਵਿੱਚੋਂ ਕੁਛ ਨਗ ਗੱਭਣ ਵੀ ਖੜੇ ਆ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਪਸ਼ੂ ਖਰੀਦਣਾ ਤੁਹਾਡੀ ਆਪਣੀ ਇੱਛਾ ਹੁੰਦੀ ਹੈ ਤੇ ਇਹ ਵੀ ਜ਼ਰੂਰੀ ਹੁੰਦਾ ਵੀ ਜਿਹੜਾ ਪਸ਼ੂ ਖਰੀਦਣਾ ਉਹਦੀ ਤਸੱਲੀ ਕੀਤੀ ਜਾਵੇ। ਸੋ ਤੁਸੀਂ ਹੱਕ ਰੱਖਦੇ ਹੋ ਤਾਂ ਤੁਹਾਡਾ ਇਹ ਹੱਕ ਹੈ ਵੀ ਤੁਸੀਂ ਆ ਕੇ ਤਸੱਲੀ ਕਰੋ ਜਿਹੜਾ ਨਗ ਤੁਹਾਨੂੰ ਜੱਚਦਾ। ਬਹੁਤ ਸਾਰੇ ਪਸ਼ੂ ਹੈ, ਇੱਕ ਗਾਂ ਤੁਹਾਡੇ ਨਹੀਂ ਪਸੰਦ ਆਉਂਦੀ ਤਾਂ ਦੂਜੀ ਜ਼ਰੂਰ ਪਸੰਦ ਆ ਜਾਊਗੀ, ਕਿਉਂਕਿ ਜਦੋਂ ਜ਼ਿਆਦਾ ਪਸ਼ੂਆਂ ਦੀ ਵੀਡੀਓ ਹੁੰਦੀ ਹੈ ਉਹਦੇ 'ਚ ਫਾਇਦਾ ਇਹੀ ਰਹਿੰਦਾ ਵੀ ਅਸੀਂ ਆਪਦੀ ਪਸੰਦ ਦਾ ਪਸ਼ੂ ਕੱਢ ਲੈਂਦੇ ਆ। ਸੋ ਦੇਖੋ ਇਹਨਾਂ ਗਾਵਾਂ ਨੂੰ ਇੱਕ ਵਾਰ ਕੈਮਰਾ ਮਾਰਦੇ ਹਾਂ, ਉਸ ਤੋਂ ਬਾਅਦ ਚ ਆਪਾਂ ਗੱਲਾਂ ਬਾਤਾਂ ਇਹਨਾਂ ਨਾਲ ਕਰਾਂਗੇ ਤੇ ਤੁਹਾਨੂੰ ਇਹ ਗਾਵਾਂ ਉਸ ਗਾਵਾਂ ਵਿੱਚੋਂ ਤੋਰ ਕੇ ਦਿਖਾਵਾਂਗੇ।
ਇੱਧਰ ਸੱਦ
ਸੋ ਤੁਸੀਂ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਆਓ ਮਿਲੀਏ, ਕਰਦੇ ਹਾਂ ਗੱਲਾਂ ਬਾਤਾਂ ਦੱਸੋ ਇਹਨਾਂ ਗਾਵਾਂ ਸੰਬੰਧੀ ਬਾਈ ਜੀ ਹੋਰਾਂ ਦੇ ਨਾਲ। ਸ਼ੁਰੂਆਤ ਕਰਾਂਗੇ ਆਪਾਂ ਪਰਲੇ ਪਾਸੇ ਜਿਹੜੀਆਂ ਵਹਿੜਾਂ ਖੜੀਆਂ ਉਹਨਾਂ ਤੋਂ, ਤੇ ਫਿਰ ਇੱਕ ਇੱਕ ਕਰਕੇ ਬਹੁਤੇ ਸਾਰੇ ਨਗ ਜਿਹੜੇ ਇਹਨਾਂ ਦੇ ਵਿੱਚੋਂ ਤੁਹਾਨੂੰ ਦਿਖਾ ਦੇਣੇ ਆ। ਆਓ ਡਿਟੇਲ ਪੁੱਛੀਏ ਆਪਾਂ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ ਇੱਕ ਵਾਰ।
ਰਜਿੰਦਰ ਕੁਮਾਰ ਜੀ।
ਅੰਕਲ ਜੀ, ਆਪਾਂ ਅੱਜ ਫੇਰ ਵੀਡੀਓ ਬਣਾਉਣ ਲੱਗੇ ਆ ਤੇ ਇਸੇ ਤਰ੍ਹਾਂ ਹੀ ਹੁੰਦੇ ਆ 20 22 ਨਗ ਆਪਣੇ ਕੋਲ?
ਹਾਂਜੀ ਹਾਂਜੀ, 25-27 ਦਿਨ ਇਕੱਠੇ ਹੋ ਜਾਂਦੇ ਜੀ।
25-27 ਦਿਨ ਇੰਨੇ ਪਸ਼ੂ ਇਕੱਠੇ ਕਰ ਲੈਂਦੇ ਹੋ।
ਹਾਂਜੀ ਹਾਂਜੀ।
ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਇਹ ਗੱਭਣ ਹੈ ਜੀ ਹਜੇ?
ਹਾਂਜੀ, ਅੱਜ ਦੂਜਾ ਸੂਆ ਜੀ। ਹਾਂਜੀ, ਗੱਭਣ ਆ, ਬਸ ਦੋ ਦੋ ਦਿਨ ਲਵੇ, ਤਿੰਨ ਦਿਨ ਲਵੇ। ਹਾਂਜੀ,
ਠੀਕ ਹੈ, ਤੋਰ ਦੇ ਵੀਰ। ਸੋ ਦੋਸਤੋ 2-3 ਦਿਨ ਲਊਗੀ, ਸੂਆ ਦੂਜਾ ਹੈ। ਢਾਂਚਾ ਬਹੁਤ ਸੋਹਣਾ ਤੇ ਹਵਾਨਾ ਤਾਂ ਦੱਸਣ ਦੀ ਲੋੜ ਨਹੀਂ ਜਿਹੜਾ ਤਿਆਰ ਦਿਸਦਾ ਹੈ। ਦੇਖੋ ਸਟਰਕਚਰ,
ਗਾਂ ਲੈ ਜਾਗਾ।
ਬਣਾਵਟ ਇਹਦੀ ਤੁਸੀਂ ਢਾਂਚੇ ਦੀ ਦੇਖ ਸਕਦੇ ਹੋ ਦੋਸਤੋ। ਹਵਾਨੇ ਦਾ ਸਾਈਜ਼ ਦੇਖੋ, ਥਣ ਸੋਹਣਾ ਹੈ, ਹੱਥੀਂ ਚੁਆਈ ਵਾਲਾ ਥਣ, ਕਮਾਲਾ ਬਾਈ। ਸੋ ਇਹ ਇਹਦਾ ਦੋਸਤੋ ਸਟਰਕਚਰ, ਹਜੇ ਦਿਨ ਲਊਗੀ ਸੂਣ ਚ, ਪਰ ਤਿਆਰੀ ਬਹੁਤ ਸੋਹਣੀ ਹੈ ਵੈੜ ਦੀ। 2 ਨੰਬਰ ਦੇ ਉੱਤੇ ਇਹ ਤਾਂ ਮੇਰੇ ਖਿਆਲ ਚ ਸੂਈ ਸਵਾਈ ਵੈੜ ਹੈ ਜੀ।
ਆ ਪਹਿਲਣ ਵੈੜ। ਹਾਂਜੀ,
ਠੀਕ ਹੈ। ਅੱਛਾ, ਇਹ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਹੈ।
ਹਾਂਜੀ,
ਠੀਕ ਹੈ। ਬੱਚਾ ਇਹਦੇ ਨਾਲ ਕੀ ਹੋਊਗਾ, ਅੰਦਾਜ਼ਾ ਹੈ ਕੋਈ ਧਿਆਨ ਚ?
ਬੱਚਾ ਯਾਰ ਪਤਾ ਨਹੀਂ ਬੱਚਾ ਕਿ ਬੱਚੀ ਆ, ਮੈਂ ਵੇਖੀ ਨਹੀਂ, ਮੁੰਡੇ ਨੂੰ ਮੈਂ ਪੁੱਛ ਲੈਣਾ। ਹਾਂਜੀ, ਚੱਲ ਤੋਰ ਦੇ।
ਠੀਕ ਹੈ, ਓਕੇ, ਠੀਕ ਹੈ, ਤੋਰ ਦੇ ਬਾਈ।
ਹਾਂਜੀ,
ਸੋ ਦੋਸਤੋ ਇਹ ਪਹਿਲਣ ਵੈੜ, ਦੋ ਦੰਦ ਵੈੜ, ਪਹਿਲਾ ਸੂਆ ਸੂਈ ਹੈ ਤੇ ਪਰਸੋਂ ਹੀ ਸੂਈ ਹੈ।
ਦੋਂਦੀ ਬੱਚੀ ਹੈ ਜੀ। ਦੰਦ ਵਿਖਾਉਣੇ ਵਿਖਾ ਲਿਓ।
ਢਾਂਚਾ ਤੁਸੀਂ ਦੇਖ ਲਓ, ਥੋੜਾ ਬੱਚੇ ਦੀ ਖਿੱਚ ਆ, ਬਾਕੀ ਸ਼ਾਮ ਦਾ ਟਾਈਮ ਆ, ਚੁਆਈ ਦਾ ਟਾਈਮ ਹੋਇਆ ਖੜਾ। ਪਸ਼ੂ ਦੁੱਧ ਵਾਲਾ ਪਸ਼ੂ ਖਾਸ ਕਰਕੇ ਤੇਜ਼ੀ ਕਰਦਾ ਰਹਿੰਦਾ। ਹਵਾਨਾ ਬੜਾ ਚੰਗਾ, ਫਿਕਸ ਬਿਲਕੁਲ, ਢਾਂਚਾ ਸੋਹਣਾ ਹੈ। ਦੋ ਦੰਦ ਦੱਸੋ, ਤੁਸੀਂ ਦੰਦ ਆ ਕੇ ਦੇਖ ਵੀ ਲੈਣੇ ਆ ਜਿਹੜੇ ਵੀਰ ਨੂੰ ਇਹ ਵੈੜ ਪਸੰਦ ਆਉਂਦੀ ਹੈ।
ਇੱਧਰ ਆ
ਸਟਰਕਚਰ ਦੇਖੋ ਵੈੜ ਦਾ, ਉੱਤੋਂ ਬਿਲਕੁਲ ਸਿੱਧੀ ਨਜ਼ਰ ਆਊਗੀ, ਅੱਗੋਂ ਪਿੱਛੋਂ ਹਵਾਨਾ ਚੰਗਾ ਹੈ। ਸੋ ਇਹ ਤਾਜੀ ਸੂਈ ਵੀ ਪਹਿਲਣ ਵੈੜ ਤੁਸੀਂ ਹੁਣ ਸਕਰੀਨ ਉੱਤੇ ਦੇਖ ਰਹੇ ਹੋ। ਇਹ ਤੋਂ ਅੱਗੇ 3 ਨੰਬਰ ਜਿਹੜੀ ਵੈੜ ਹੈ ਜੀ, ਇਹ ਸੂਈ ਵੀ ਹੈ ਜਾਂ ਗੱਭਣ ਹੈ?
ਇਹ ਗੱਭਣ ਆ ਜੀ।
ਠੀਕ ਹੈ, ਕਿੰਨਵਾਂ ਸੂਆ ਸੂੰਦੀ ਇਹ?
ਇਹ ਦੂਜੇ ਆ ਦੱਸੀ ਆ ਜੀ, ਦੂਜੇ ਸੂਏ ਵੈੜ।
ਠੀਕ ਹੈ, ਦਿਨ ਇਹ ਕਿੰਨੇ ਕੁ ਲੈ ਸਕਦੀ ਹੈ ਅੰਦਾਜ਼ਾ?
ਇਹ ਦਿਨ ਇਹਦਾ ਹਫ਼ਤਾ ਕੁ ਪਿਆ ਜੀ।
ਠੀਕ ਹੈ, ਤੋਰ ਦੀ ਬਈ।
ਹਾਂਜੀ, 6-7।
ਸੋ ਇੱਕ ਹਫਤਾ ਦੱਸੋ ਲਊਗੀ ਸੂਣ ਚ, ਸੂਆ ਦੂਜਾ, ਢਾਂਚਾ ਤੁਸੀਂ ਇਹਦਾ ਦੇਖ ਲਓ, ਤਿਆਰੀ ਇਹਦੀ ਵੀ ਸੋਹਣੀ ਹੈ। ਲਿਆ ਬਈ ਘੁਮਾ ਲਾ। ਸੋ ਦੇਖੋ ਸਟਰਕਚਰ ਤੁਸੀਂ ਇਸ ਗਾਂ ਦਾ ਵੀ, ਬਾਕੀ ਪਾਸ ਤੁਸੀਂ ਆ ਕੇ ਕਰ ਲੈਣੀ ਹੈ। 3 ਨੰਬਰ ਤੇ ਸੀ ਇਹ, 4 ਨੰਬਰ ਤੇ ਇੱਕ ਬੜੀ ਸੋਹਣੀ ਵੈੜ ਹੈ। ਇਹਦੀ ਕੀ ਡਿਟੇਲ ਹੈ ਜੀ? ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਇਹ ਸੂਈ ਵੀ ਹੈ ਇਹ?
ਇਹ ਸੂਈ ਆ ਜੀ, ਬੱਚਾ ਮਗਰ ਆ, ਰਾਤ ਤੜਕੇ ਸੂਈ ਆ ਜੀ।
ਅੱਜ ਤੜਕੇ ਸੂਈ ਹੈ।
ਹਾਂਜੀ, ਤੜਕੇ ਰਾਤ ਦੀ ਸੂਈ ਹੈ।
ਠੀਕ ਹੈ, ਇਧਰ ਨੂੰ ਤੋਰਾ ਦੇ ਬਈ, ਸਿੱਧੀ ਲੈ ਜੀ। ਸੋ ਦੋਸਤੋ ਦੂਜਾ ਸੂਆ, ਅੱਜ ਸਵੇਰ ਸੂਈ ਹੈ ਤੇ ਵੱਛੇ ਨੂੰ ਜਨਮ ਦਿੱਤਾ ਹੈ। ਢਾਂਚਾ ਦੇਖੋ ਇਹਦਾ ਵੀ ਤੁਸੀਂ, ਹਵਾਨਾ ਚੰਗਾ, ਸਾਈਜ਼ ਸੋਹਣੀ ਤਿਆਰ ਹੋਈ ਵੀ ਹੈ। ਲਿਆ ਬਾਈ ਵਾਪਸ। ਹਵਾਨੇ ਤੇ ਨਾੜਾਂ ਤੁਸੀਂ ਇਸ ਸਾਈਡ ਤੋਂ ਦੇਖ ਸਕਦੇ ਹੋ, ਹਵਾਨੇ ਦਾ ਸਾਈਜ਼ ਤੁਸੀਂ ਜੱਜਮੈਂਟ ਇਹਦੀ ਕਰ ਲਿਓ। ਬਾਕੀ ਇਹ ਸੁਬਾਹ ਹੀ ਸੂਈ ਹੈ ਤਾਂ ਥੋੜੀ ਬਹੁਤ ਸਵੈਲਿੰਗ ਹਵਾਨੇ ਤੇ ਹੁੰਦੀ ਹੈ, ਹਾਲਾਂਕਿ ਖੁੱਚਾਂ ਦੇ ਬਰਾਬਰ ਹੀ ਹਵਾਨਾ ਹੈਗਾ। ਇੱਕ ਹੋਰ ਫਿਕਸ ਜੇ ਹਵਾਨੇ ਦੀ ਵੈੜ ਤੁਹਾਨੂੰ ਦਿਖਾਉਣੇ ਆ। ਅੰਕਲ ਜੀ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਦੂਜੇ ਸੂਏ ਵੈੜ ਆ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਪਰਸੋਂ ਸੂਈ ਆ।
ਪਰਸੋਂ ਸੂਈ ਹੈ।
ਹਾਂਜੀ, ਪਰਸੋਂ।
ਠੀਕ ਹੈ, ਸੋ ਇਹ ਵੀ ਦੂਜਾ ਸੂਆ ਤੇ ਪਰਸੋਂ ਦੀ ਸੂਈ ਹੈ।
ਬੱਚਾ
ਹਵਾਨਾ ਫਿਕਸ ਜਿਹਾ ਇਹਦਾ, ਅੱਗੋਂ ਚੰਗਾ ਹਵਾਨਾ ਸ਼ੁਰੂ ਹੋ ਜਾਂਦਾ ਹੈ। ਲਿਆ ਬਈ। ਸੋ ਬੱਚੇ ਕਿਉਂਕਿ ਜ਼ਿਆਦਾ ਨਾ ਗਿਆ ਤਾਂ ਦੋਸਤੋ ਤੁਸੀਂ ਆ ਕੇ ਜਾਂ ਫੋਨ ਦੇ ਉੱਤੇ ਕਨਫਰਮ ਕਰ ਲਿਓ ਵੀ ਕਿਹੜੀ ਗਾਂ ਨਾਲ, ਕਿਹੜੀ ਵੈੜ ਨਾਲ ਬੱਚਾ ਵੱਛੀ ਹੈ ਤੇ ਜਾਂ ਕਿਹੜੀ ਨਾਲ ਵੱਛਾ ਹੈ। ਇੱਕ ਬਲੈਕ ਰੰਗ ਦੇ ਵਿੱਚ ਥੋੜਾ ਕ੍ਰਾਸ ਬਰੀਡ ਵੈੜ ਤੁਹਾਨੂੰ ਦਿਖਾਉਣੇ ਆ। ਇਹ ਕਿੰਨਵਾਂ ਸੂਆ ਸੂਗੀ?
ਦੂਜੇ ਸੂਏ ਇਹ ਸੂਈ ਵੀਰ।
ਦਿਨ ਕਿੰਨੇ ਕੁ ਲੈ ਸਕਦੀ ਹੈ?
ਦਿਨ ਬਾ 5-6 ਲਊ, 5-6 ਬਾ 5-6 ਕੁ ਦਿਨ ਲਊ।
ਓਕੇ, ਸੋ 5 ਤੋਂ 6 ਦਿਨ ਲਊਗੀ ਦੋਸਤੋ, ਸੂਆ ਦੂਜਾ। ਹਵਾਨਾ ਦੇਖੋ, ਥਣ ਹੱਥੀਂ ਚੁਆਈ ਵਾਲਾ, ਢਾਂਚਾ ਸੋਹਣਾ ਹੈ, ਥੋੜਾ ਕ੍ਰਾਸ ਅੰਗ, ਪਰ ਥਣ ਦੀ ਫਿਟ ਜਿਹੜਾ ਥਣ ਦਾ ਸਾਈਜ਼ ਸੋਹਣਾ, ਹਵਾਨੇ ਦੀ ਫਿਟਿੰਗ ਜਿਹੜੀ ਉਹ ਚੰਗੀ ਹੈ, ਮਤਲਬ ਉੱਤੋਂ ਸ਼ੁਰੂ ਹੁੰਦਾ। ਘੁਮਾ ਲਾ ਬਾਈ।
ਸੋਹਣੇ ਢਾਂਚੇ ਦੀ ਵਹਿੜ ਹੈ। ਇਹ ਤੋਂ HF ਨਸਲ ਦੇ ਵਿੱਚ ਇਹ ਜੇ ਬੱਚੇ ਦੇਵੇ ਤਾਂ ਉਹ ਚੰਗੇ ਥਣ ਹਵਾਨੇ ਵਾਲੀਆਂ ਵੱਛੀਆਂ ਪੈਦਾ ਹੋਣਗੀਆਂ। ਅਟੈਚਮੈਂਟ ਦੇਖੋ ਹਵਾਨੇ ਦੀ। ਸੋ ਇਹਨਾਂ ਤੋਂ ਇਲਾਵਾ ਦੋਸਤੋ ਆਪਾਂ ਪਰਲੇ ਪਾਸੇ ਜਿਹੜਾ ਉਹ ਚੱਲਦੇ ਆਂ ਤੇ ਇੱਕ ਜਰਸੀ ਗਾਂ ਖੜੀ ਹੈ ਜੀ ਤੋਂ ਆਪਾਂ ਵੀਡੀਓ ਇਧਰਲੇ ਪਾਸੇ ਵਾਲੀ ਸ਼ੁਰੂ ਕਰਦੇ ਆਂ। ਜਿਹੜੀ ਜਰਸੀ ਹੈ ਜੀ, ਇਹ ਗੱਭਣ?
ਆ ਗੱਭਣ, ਦੂਜਾ ਸੂਆ ਵੈੜ ਦਾ ਜੀ।
ਇਹ ਦਿਨ ਕਿੰਨੇ ਕੁ ਲੈ ਸਕਦੀ ਹੈ?
ਦਿਨ ਇਹਦਾ ਸਾਨੂੰ ਦੱਸਿਆ ਉਹਨਾਂ ਨੇ 23 24 ਤਰੀਕ ਦੱਸੀ ਹੈ ਇਹਦੀ।
ਠੀਕ ਹੈ।
23 ਨੂੰ ਕਹਿੰਦੇ ਦਿਨ ਪੂਰੇ ਆ, ਬਾਕੀ 5-4 ਦਿਨ ਵੱਧ ਘੱਟ ਵੀ ਲੈ ਸਕਦੀ ਆ।
ਠੀਕ ਹੈ।
ਹਾਂ।
ਸੋ ਹਫਤਾ 10 ਦਿਨ ਦੋਸਤੋ ਇਹ ਮੰਨ ਲਓ ਵੀ ਲੈ ਸਕਦੀ ਹੈ, ਪਹਿਲਾਂ ਵੀ ਸੂ ਸਕਦੀ ਹੈ, ਖਰੀਦਿਆ ਹੋਇਆ ਪਸ਼ੂ ਹੈ। ਬਰਾਊਨ ਕਲਰ ਦੇ ਵਿੱਚ ਦੋਸਤੋ ਇਹ ਦਿਸਦੀ ਹੈ, ਸੋਹਣੀ ਜਰਸੀ ਹੈ, ਚੰਗਾ ਢਾਂਚਾ ਹੈ, ਥਣ ਹੱਥੀਂ ਚੁਆਈ ਵਾਲਾ ਹੈ। ਕਮਾਲ ਆ ਬਾਈ। ਉਹ ਖੜਨੀ ਖੁੜਨੀ ਵੈੜ ਦੀ ਦੇਖੋ। ਕੀਮਤਾਂ ਇਹਨਾਂ ਦੀਆਂ ਆਪਾਂ ਫੋਨ ਤੇ ਹੀ ਰੱਖਾਂਗੇ ਫਿਰ ਕੀਮਤਾਂ?
ਕੀਮਤ ਆਪਾਂ ਉਹ ਫੋਨ ਤੇ ਰੱਖ ਲੈਂਦੇ ਆ ਜੀ।
ਅੱਛਾ, ਵੈਸੇ ਉਹ ਅੰਦਾਜ਼ਨ ਕਿੱਥੋਂ ਕੁ ਜੋ ਪਸ਼ੂਆਂ ਦੇ ਰੇਟ ਸ਼ੁਰੂ ਹੋ ਜਾਂਦੇ? ਰੇਟ ਅੰਦਾਜ਼ਨ ਕਿੱਥੋਂ ਸ਼ੁਰੂ ਹੋ ਜਾਂਦੇ?
ਇਹ ਬਾ 85 90 ਤੋਂ ਸ਼ੁਰੂ ਆ।
ਠੀਕ ਹੈ, ਲਿਆ ਭਾਈ।
1.25 ਲੱਖ, ਇੱਕ 25 30 ਆ ਵਿੱਚ, ਇੱਕ ਦੋ ਦੋ ਤਿੰਨ ਗਾਈਆਂ ਵੱਧ ਮੁੱਲ ਵਾਲੀਆਂ।
ਠੀਕ ਹੈ, ਓਕੇ। ਸੋ ਤੁਹਾਨੂੰ ਆਈਡੀਆ ਜੇ ਦੇਤੇ ਆ, ਬਾਕੀ ਜਿਹੜਾ ਪਸ਼ੂ ਪਸੰਦ ਆਵੇ ਉਹ ਤੁਸੀਂ ਗੱਲਬਾਤ ਕਰ ਲਿਓ। ਇਹ ਵੈੜ ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ ਹੀ ਹੈ ਜੀ।
ਠੀਕ ਹੈ।
ਹਾਂਜੀ।
ਇਹ ਦਿਨ ਕਿੰਨੇ ਕੁ ਲੈ ਸਕਦੀ ਹੈ?
ਬਸ 5-4 ਦਿਨ ਹੀ ਇਹਦੇ ਰਹਿੰਦੇ ਆ।
ਠੀਕ ਹੈ। ਚੰਗਾ ਥਣ ਦੋਸਤੋ, ਕਮਾਲ ਆ ਬਾਈ, ਰੰਗ ਪ੍ਰਿੰਟ ਸੋਹਣਾ ਹੈ
ਇਹ ਚਾਰ ਦੰਦ ਆ ਜੀ, ਚੌਗੀ ਆ ਵੈੜ ਜੀ।
ਇਹਦੇ। ਹਾਂਜੀ, ਚਾਰ ਦੰਦ ਹੈ?
ਹਾਂਜੀ।
ਠੀਕ ਹੈ, ਚਾਰ ਦੰਦ ਵੈੜ ਆ ਦੋਸਤੋ, ਪਹਿਲਾ ਸੂਆ ਸੂਗੀ। ਸੋ ਇਸ ਸਾਈਡ ਤੇ ਕੁਝ ਗਾਵਾਂ ਹੋਰ ਬੱਧੀਆਂ ਹੋਈਆਂ, ਆਪਾਂ ਥੋੜੀਆਂ ਥੋੜੀਆਂ ਤੋਰਦੇ ਜਾਵਾਂਗੇ। ਇਹਦੀ ਕੀ ਡਿਟੇਲ ਹੈ ਜੀ ਵੈੜ ਦੀ?
ਇਹ ਦੂਜੇ ਸੂਏ ਵੈੜ ਆ ਜੀ।
ਇਹ ਗੱਭਣ ਹੈ ਹਜੇ?
ਹਾਂਜੀ, ਗੱਭਣ, ਇਹ 5-4 ਦਿਨ ਲਊ।
ਠੀਕ, ਕਮਾਲ ਆ ਬਾਈ। ਸੋ ਦੋਸਤੋ ਦੂਜਾ ਸੂਆ ਸੂੰਦੀ ਹੈ, ਹਜੇ ਗੱਭਣ ਹੈ, ਦਿਨ ਲਊਗੀ ਸੂਣ ਚ ਵੀ ਹਜੇ।
ਇਹਦੇ ਮਾੜੇ ਜਿਹੇ ਪੈਰ ਅੱਜ ਠੀਕ ਕਰਾਏ ਆ।
ਠੀਕ ਹੈ, ਪੈਰ ਦੋਸਤੋ ਬਣਾਏ ਆ, ਉਹਦੇ ਕਰਕੇ ਪਸ਼ੂ ਅਲਕਤ ਮੰਨਦਾ ਹੁੰਦਾ। ਹਾਲਾਂਕਿ ਥੋੜੇ ਦਿਨਾਂ ਚ ਇਹਨੇ ਸੈਟਿੰਗ ਹੋ ਜਾਣੀ ਹੈ, ਤਾਂ ਉਦੋਂ ਬਾਅਦ ਚ ਪਸ਼ੂ ਦੀ ਚਾਲ ਸੋਹਣੀ ਬਣ ਜਾਂਦੀ, ਕਿਉਂਕਿ ਨਹੁੰ ਵਧਿਆਂ ਨਾਲ ਗਾਂ ਤਕਲੀਫ ਚ ਰਹਿੰਦੀ ਹੈ।
ਹਾਂਜੀ।
ਅੰਕਲ ਜੀ, ਇਸ ਗਾਂ ਦੀ ਕੀ ਡਿਟੇਲ ਹੈ?
ਇਹ ਦੂਜੇ ਸੂਏ ਵੈੜ ਆ ਜੀ, 6 ਦੰਦ ਆ।
ਠੀਕ ਠੀਕ ਹੈ।
ਹਾਂਜੀ। ਇਹ ਕੱਚੀ ਆ 8-10 ਦਿਨ ਦੀ।
ਇਹ ਸੂਈ ਵੀ ਹੈ? ਅੱਛਾ, 8-10 ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, 8 ਤੋਂ 10 ਦਿਨ ਹਜੇ ਲਊਗੀ ਸੂਣ ਚ। ਹਵਾਨਾ ਫਿਕਸ ਜਿਹਾ ਰੱਖੂਗੀ, ਬਾਕੀ ਜਿਹੜਾ ਆਕਾਰ ਉਹ ਤੁਸੀਂ ਦੇਖ ਲਓ, ਇਹਦਾ ਢਾਂਚਾ ਬਹੁਤ ਸੋਹਣਾ। ਕਮਾਲ ਆ ਬਾਈ।
ਸੋ ਸਟਰਕਚਰ ਇਹਦਾ ਵੀ ਦੇਖੋ ਤੁਸੀਂ। ਇਸ ਸਾਈਡ ਦੇ ਉੱਤੇ ਇੱਕ ਹੋਰ ਵੈੜ ਜਿਹੜੀ ਬਾਈ ਜੀ ਤੋਰੂਗਾ, ਉਦੋਂ ਬਾਅਦ ਚ ਆਪਾਂ ਕੁਝ ਗਾਵਾਂ ਅੰਦਰ ਖੜੀਆਂ ਜਿਹੜੀਆਂ ਤਾਜ਼ੀਆਂ ਸੂਈਆਂ ਹੋਈਆਂ, ਉਹਨਾਂ ਦੀ ਡਿਟੇਲ ਉੱਥੇ ਖੜੀਆਂ ਦੀ ਪੁੱਛ ਲਾਂਗੇ। ਇੱਕ ਨਗ ਹੋਰ ਆਪਾਂ ਇਸ ਸਾਈਡ ਦੇ ਉੱਤੋਂ ਤੋਰਦੇ ਆਂ। ਵੈਸੇ ਸਾਰਾ ਘਰ ਜਿਹੜਾ ਉਹ ਗਾਵਾਂ ਨਾਲ ਭਰਿਆ ਹੋਇਆ ਕਿਉਂਕਿ ਨਗ ਬਹੁਤ ਹੈ, 22 ਨਗ ਇਸ ਟਾਈਮ ਮੌਜੂਦ ਹੈ। ਅੰਕਲ ਜੀ, ਇਹ ਜਰਸੀ ਦੀ ਕੀ ਡਿਟੇਲ ਹੈ ਜੀ?
ਪਹਿਲੇ ਸੂਏ ਜੀ, ਚਾਰ ਦੰਦ ਹੀ ਹੈ ਜੀ।
ਠੀਕ ਹੈ, ਇਹ ਕਦੋਂ ਕੁ ਸੂਈ ਹੈ?
ਇਹ ਅੱਜ ਤੇ ਰਾਤ ਦੀ ਹੋਈ ਸੂਈ ਹੈ ਜੀ, ਵੱਛੀ ਇਹਦੇ ਮਗਰ।
ਠੀਕ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ ਠੀਕ ਹੈ।
ਜਰਸੀ ਬੱਚੀ ਹੈ ਮਗਰ ਜੀ। ਹਾਂਜੀ।
ਦੋਸਤੋ, ਪਹਿਲਾ ਸੂਆ, ਚਾਰ ਦੰਦ, ਸੋਹਣਾ ਰੰਗ ਤੇ ਚੰਗਾ ਢਾਂਚਾ, ਹਵਾਨਾ ਫਿਕਸ ਬਿਲਕੁਲ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਹਜੇ ਰਾਤ ਹੀ ਸੂਈ ਹੈ। ਜਿਹਨੂੰ ਪਸੰਦ ਆਉਂਦੀ ਹੈ, ਇੱਕ ਸੋਹਣੀ ਜਰਸੀ ਦਿਖਾ ਰਿਹਾ ਤੁਹਾਨੂੰ। ਹੱਥੀਂ ਚੁਆਈ ਵਾਲਾ ਥਣ ਹੈ, ਰੰਗ ਦੋਸਤੋ ਬਹੁਤ ਸੋਹਣਾ ਇਹਦਾ। ਤੁਸੀਂ ਹਵਾਨੇ ਦੀ ਫਿਟਿੰਗ ਦੇਖੋ ਇਹਦੀ, ਕਰਮ ਵਾਲੀ ਦੀ ਅਲਹਿਦੀ ਦਿਸਦੀ ਹੈ। ਕੁਛ ਅੰਦਰ ਗਾਵਾਂ ਖੜੀਆਂ ਜਿਨ੍ਹਾਂ ਦੇ ਵਿੱਚੋਂ ਆਪਾਂ ਤਿੰਨ ਚਾਰ ਨਗ ਤੋਰ ਕੇ ਤੁਹਾਨੂੰ ਦਿਖਾ ਦੇਣੇ ਆ। ਸੋ ਬਾਕੀ ਇੱਕ ਆਈਡੀਆ ਦਿੱਤਾ ਜਾਂਦਾ ਵੀ ਕਿਹੜੇ ਵੀਰ ਕੋਲ ਕਿੰਨੇ ਕੁ ਪਸ਼ੂ ਵਿਕਾਊ ਆ। ਆ ਕੇ ਦੇਖਿਆ ਕਰੋ, ਵਿਜ਼ਿਟ ਕਰੋ, ਪਸ਼ੂ ਦੇਖੋਗੇ ਤਾਂ ਹੀ ਪਾਸ ਹੁੰਦੇ ਹੋਣਗੇ, ਤਾਂ ਹੀ ਤੁਹਾਨੂੰ ਪਸੰਦ ਆਉਣਗੇ। ਸੋ ਇਹ ਵੀ ਗਾਂ ਤੁਸੀਂ ਦੇਖੋ, ਇਹ ਤਾਜੀ ਸੂਈ ਵੀ ਹੈ। ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜੇ ਸੂਏ ਵਾਰ ਸੂਈ ਹੈ ਜੀ, ਪਰਸੋਂ ਸੂਈ ਆ।
ਠੀਕ ਹੈ, ਪਰਸੋਂ ਸੂਈ ਹੈ, ਦੂਜਾ ਸੂਆ,
ਮਗਰ ਵੱਛਾ ਇਹਦੇ।
ਠੀਕ ਹੈ। ਥਣ ਹੱਥੀਂ ਚਵਾਈ ਵਾਲਾ ਹਵਾਨਾ ਤੁਸੀਂ ਇਹਦਾ ਵੀਡੀਓ ਚੋਂ ਦੇਖ ਸਕਦੇ ਹੋ। ਸੋ ਫੇਰ ਇਹਦਾ ਹਵਾਨਾ ਦੇਖੋ, ਥਣ ਦਾ ਸਾਈਜ਼ ਦੇਖ ਸਕਦੇ ਹੋ। ਲਿਆ ਵੀਰੇ ਵਾਪਸ। ਸੋ ਇਹ ਤਾਜੀ ਸੂਈ ਵੀ ਵੈੜ, ਦੂਜਾ ਸੂਆ। ਇੱਕ ਹੋਰ ਵੈੜ ਇੱਧਰ ਖੜੀ ਹੈ ਜਿਹੜੀ ਤਾਜੀ ਸੂਈ ਵੀ ਹੈ। ਇਹ ਕਿੰਨਵਾਂ ਸੂਆ ਜੀ?
ਆ ਇਹ ਵੀ ਦੂਜੇ ਸੂਈ ਹੈ ਜੀ।
ਠੀਕ ਹੈ, ਕਿੰਨਾ ਚਿਰ ਹੋ ਗਿਆ ਉਹ ਇਹਨੂੰ ਸੂਈ ਨੂੰ?
ਇਹ ਪਰਸੋਂ ਹੀ ਸੂਈਆਂ ਸਾਰੀਆਂ ਜੀ, ਕੋਈ ਕੱਲ ਸੂਈਆਂ, ਕੋਈ ਪਰਸੋਂ ਸੂਈਆਂ ਬਸ।
ਠੀਕ ਹੈ, ਠੀਕ ਹੈ। ਸੋ ਦੋਸਤੋ, ਇਹ ਇੱਕ ਦੋ ਦਿਨਾਂ ਦੇ ਵਿੱਚ ਦੀ ਸੂਈਆਂ ਹੋਈਆਂ ਗਾਵਾਂ ਤੁਸੀਂ ਦੇਖ ਰਹੇ ਹੋ।
ਪਰਸੋਂ ਸੂਈ ਆ, ਇਹਦੇ ਮਗਰ ਵੱਛੀ ਆ, ਇਹ ਵੱਛਾ ਹੀ ਇਹਦੇ ਮਗਰ ਆ।
ਠੀਕ ਹੈ, ਸੋ ਵੱਛਾ ਹੀ ਇਹਦੇ ਮਗਰ, ਇਹ ਵੀ ਤਾਜੀ ਬਿਲਕੁਲ ਸੂਈ ਵੀ। ਹਜੇ ਪੱਠਾ ਨੀਰਾ ਚੱਕੂਗੀ ਵੈੜ, ਫੇਰ ਖੁੱਲ ਕੇ ਢਾਂਚਾ ਸਾਹਮਣੇ ਆਊਗਾ ਇਹਦਾ। ਲਿਆ ਬਾਈ ਘੁਮਾ ਲਾ ਇੱਥੋਂ।
ਸੋ ਇੱਕ ਹੋਰ ਵੈੜ ਤੋਰਾਂਗੇ, ਉਦੋਂ ਬਾਅਦ ਚ ਆਪਾਂ ਇਹ ਜਿਹੜੀਆਂ ਗਾਵਾਂ ਕੁਛ ਖੜੀਆਂ ਡਿਟੇਲ। ਉਹ ਗਾਂ ਗੱਭਣ ਹੈ ਜੀ, ਲਾਸਟ ਤੇ ਖੜੀ ਜੇ?
ਆਹ ਉਹ ਗੱਭਣ, ਹਾਂਜੀ, ਉਹ ਗੱਭਣ ਆ ਵੱਛੀਆਂ ਮਗਰ ਦੋਨੇ ਬੜਾ ਤੋੜ ਦੇ, ਮੈਂ ਕਿਹਾ ਚੱਲ ਆਹ ਵੀ ਤੋੜ ਤੋੜ ਦੇ।
ਠੀਕ ਹੈ। ਜਿਹੜੀ ਇਹ ਗਾਂ ਹੈ ਕਿੰਨਾ ਕੁ ਚਿਰ ਹੋਇਆ? ਨਹੀਂ ਤੋਰ ਇਹ ਵੈੜ। ਅੱਛਾ, ਇਹ ਇਹਦੇ ਮਗਰ ਵੀ ਵੱਛੀ ਹੈ ਜੀ।
ਹਾਂ, ਇਹ ਕੱਲ ਸੂਈ ਆ, ਹਾਂਜੀ।
ਠੀਕ ਹੈ, ਕੱਲ ਸੂਈ ਹੈ ਦੋਸਤੋ, ਬੱਚਾ ਵੱਛੀ ਹੈ।
ਹਾਂਜੀ, ਆ ਬੱਚੀ ਹੈ, ਬੱਚੀ ਹੈ ਨਾ ਜੀ, ਬੱਚੀ ਹੈ ਮਗਰ ਜੀ, ਇਹ ਦੋਂਦੀ ਵੈੜ ਆ ਜੀ।
ਸੋ ਦੋ ਦੰਦ, ਬੱਚਾ ਵੱਛੀ, ਕੱਲ ਦੀ ਸੂਈ ਵੀ, ਪਹਿਲਣ ਵੈੜ, ਚੰਗਾ ਢਾਂਚਾ ਇਹਦਾ ਵੀ, ਹਵਾਨਾ ਇਹਦਾ ਵੀ ਫਿਕਸ ਜਿਹਾ। ਲਿਆ ਵੀਰੇ ਵਾਪਸ ਲਿਆ।
5 ਮਿੰਟ, 5।
ਸੋ ਦੇਖੋ ਢਾਂਚਾ ਇਹਦਾ ਤੁਸੀਂ। ਇੱਕ ਹੋਰ ਤਾਜੀ ਸੂਈ ਵੀ ਵੈੜ ਜਿਹੜੀ ਤੋਰਾਂਗੇ, ਇਹਦੇ ਮਗਰ ਵੀ ਵੱਛੀ ਹੈ। ਇਹ ਦੋਨੇ ਗਾਵਾਂ ਵੱਛੀਆਂ ਵਾਲੀਆਂ ਸੀ। ਇਹ ਵੀ ਪਹਿਲਾ ਸੂਆ ਕਿ ਦੂਜਾ?
ਅੱਜ ਪਹਿਲਾ ਜੀ, ਪਹਿਲਾ ਪਹਿਲਾ, ਇਹ ਵੀ ਦੋਂਦੀ ਹੈ ਜੀ।
ਠੀਕ, ਓਕੇ, ਦੋ ਦੰਦ, ਪਹਿਲਾ ਸੂਆ, ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ। ਢਾਂਚਾ ਇਹਦਾ ਵੀ ਦੇਖ ਲਓ ਤੁਸੀਂ, ਬਿਲਕੁਲ ਫਿਕਸ ਹਵਾਨਾ ਦੱਸੋ ਇਹਦਾ ਵੀ। ਲਿਆ ਵੀਰੇ ਵਾਪਸ। ਸੋ ਇਹ ਜਿਹੜੀਆਂ ਵੈੜਾਂ ਅੰਦਰ ਖੜੀਆਂ ਸੀ ਉਹ ਤੁਹਾਨੂੰ ਦਿਖਾਈਆਂ, ਤਿੰਨ ਗਾਵਾਂ ਤੁਹਾਨੂੰ ਦਿਖਾਉਣੇ ਆ ਦੋਸਤੋ। ਇਧਰਲੇ ਪਾਸੇ ਸਾਹਮਣੇ ਤੁਸੀਂ ਬੱਧੀਆਂ ਦੇਖ ਰਹੇ ਹੋ, ਇਹ ਤਿੰਨੇ ਗੱਭਣ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ। ਆ ਜਿਹੜੀ ਪਹਿਲਾਂ ਬਾਈ ਤੋਰੂਗਾ ਇਹ ਕਿੰਨਵਾਂ ਸੂਆ ਸੂ?
ਦੂਜਾ ਸੂਆ ਹੀ ਹੈ ਜੀ, ਤਿੰਨੇ ਦੂਜਾ ਸੂਆ ਹੈ।
ਠੀਕ ਹੈ, ਦੂਜੇ ਸੂਏ ਦੋਸਤੋ, ਦਿਨ ਲਊਗੀ ਇਹ ਵੀ ਸੂਣ ਚ, ਬਹੁਤ ਸੋਹਣਾ ਰੰਗ, ਚੰਗਾ ਹਵਾਨਾ ਕੱਢੂਗੀ।
ਇਹ 7-8 ਦਿਨ ਪਏ ਆ ਬਾਈ, ਇੱਧਰ ਹੋ ਜਾ।
ਠੀਕ ਹੈ, ਹਜੇ 7 ਤੋਂ 8 ਦਿਨ ਲੈਂਦੀ ਹੈ। ਥਣ ਸੋਹਣੇ ਆ, ਥਣਾਂ 'ਚ ਬਿੱਥੀ ਚੰਗੀ। ਕਮਾਲਾ ਬਾਈ। ਦੇਖੋ ਢਾਂਚੇ, ਇਹ ਗਾਵਾਂ ਆਪਦੇ ਬੱਚਿਆਂ ਦਾ ਤੇ ਉਹ ਕਰਦੀਆਂ ਦੱਸੋ, ਜਦੋਂ ਪਸ਼ੂ ਖੁੱਲਦੇ ਆ ਫਿਰ ਇਹ ਉਹਨਾਂ ਨੂੰ ਰੰਭਦੀਆਂ ਜਿਹੜੀਆਂ ਸੂਈਆਂ ਹੁੰਦੀਆਂ ਖਾਸ ਕਰਕੇ। ਦੂਜੀ ਗੱਲ, ਸ਼ਾਮ ਨੂੰ ਵੀਡੀਓ ਬਣਦੀ ਹੈ ਤਾਂ ਚਵਾਈ ਦਾ ਟਾਈਮ ਵੀ ਹੋ ਜਾਂਦਾ। ਸੋ 2 ਨੰਬਰ ਤੇ ਫੇਰ ਦੂਜਾ ਸੂਆ, ਜਿਹੜੀਆਂ ਤਿੰਨ ਬੱਧੀਆਂ ਉਹਨਾਂ ਦੇ ਵਿੱਚੋਂ ਬਾਈ ਤੋਰੂਗਾ। ਇਹਦਾ ਵੀ ਢਾਂਚਾ ਦੇਖ ਲਓ, ਦਿਨ ਹਜੇ ਵੀ ਲੈਂਦੀ ਹੈ। ਲੈ ਜੂ ਹਫਤਾ ਇਹ ਵੀ।
ਹਾਂਜੀ, ਲੈ ਜਾਓ, ਹਫ਼ਤਾ ਤੋਂ ਜ਼ਿਆਦਾ ਹੀ ਲੈ ਜੂ, ਤਾਂ 10 ਦਿਨ ਹੀ ਲੈ ਜੂ ਬੈਠ।
ਅੱਛਾ, ਲਿਆ ਬਾਈ। ਸੋ ਦੋਸਤੋ ਇਹ 10 ਦਿਨ ਹੀ ਹਜੇ ਲੈ ਸਕਦੀ ਹੈ। ਹਵਾਨਾ ਫਿਕਸ ਰੱਖੂਗੀ ਪਰ ਬਣਾਊਗੀ, ਹਵਾਨੇ ਦਾ ਸਾਈਜ਼ ਕਾਫੀ ਖੋਲੂਗੀ, ਦੁੱਧ ਵਾਲੇ ਪੱਖ ਤੋਂ ਚੰਗੀ ਰਹਿਣੀ ਹੈ। ਰੰਗ ਪ੍ਰਿੰਟ ਸੋਹਣਾ ਹੈ, ਢਾਂਚਾ ਵੀਡੀਓ 'ਚੋਂ ਤੁਸੀਂ ਦੇਖ ਰਹੇ ਹੋ।
3 ਨੰਬਰ ਤੇ ਜਿਹੜੀ ਵੈੜ ਹੈ ਜੀ, ਇਹ ਵੀ ਦੂਜਾ ਸੂਆ, ਤੇ ਇਹ ਕਿੰਨੇ ਕੁ ਦਿਨ ਲਊਗੀ?
ਆਪਾਂ ਨੂੰ ਦੂਜੇ ਦੱਸੀ ਆ, ਤੀਜੇ ਵੀ ਹੋ ਸਕਦੀ ਆ।
ਠੀਕ ਹੈ।
ਆਪਾਂ ਨੂੰ ਦੂਜੇ ਦੱਸ ਕੇ ਦਿੱਤੀ ਆ।
ਅੱਛਾ,
ਵੈਸੇ ਵੇਖਣ ਚ ਤੀਜੇ ਵੀ ਹੋ ਸਕਦੀ ਹੈ।
ਠੀਕ ਹੈ।
ਹਾਂਜੀ।
ਦਿਨ ਕਿੰਨੇ ਲੈ ਜੂ ਅੰਦਾਜ਼ਾ?
ਦਿਨ ਬਾਈ ਇਹ ਵੀ 5-6 ਲਊਗੀ ਬਸ, 6-7 ਦਿਨ।
ਠੀਕ ਹੈ, 5-6 ਦਿਨ ਦੋਸਤੋ ਲਊਗੀ।
ਚਲੋ।
ਸੂਆ ਦੂਜਾ ਬਾਈ ਜੀ ਹੋਰੀ ਕਹਿੰਦੇ, ਅੰਕਲ ਜੀ ਹੋਰੀ ਕਹਿੰਦੇ ਦੱਸਿਆ, ਪਰ ਤੀਜਾ ਹੋ ਸਕਦੀ ਹੈ। ਸੋ ਤੁਸੀਂ ਤੀਜੇ ਦੇ ਹਿਸਾਬ ਤੇ ਜੱਜਮੈਂਟ ਕਰ ਲਿਓ। ਲਿਆਓ ਬਾਈ। ਇਹਨਾਂ ਦੇ ਪੈਰ ਜਿਹੜੇ ਉਹ, ਕਿਉਂਕਿ ਕਈ ਵਾਰਾਂ ਕੁਛ ਵੀਰ ਬਣਾਉਂਦੇ ਨਹੀਂਗੇ ਤਾਂ ਵਧੇ ਵੇ ਹੁੰਦੇ ਆ। ਉਹ ਜਦੋਂ ਪੈਰ ਬਣ ਜਾਂਦੇ ਆ ਫਿਰ ਪਸ਼ੂ ਇੱਕ ਵਾਰ ਅਲਕਤ ਮੰਨਦਾ ਤੁਰਨ ਲੱਗਿਆ। ਤੇ ਪਿਛਲੇ ਪੈਰ ਤੁਸੀਂ ਦੇਖੋਗੇ ਤਾਂ ਉਹ ਜਿਹੜੇ ਉਹ ਬਣਾਏ ਜਾਂਦੇ, ਉਸ ਤੋਂ ਬਾਅਦ ਥੋੜੀ ਅਲਕਤ ਇਹ ਮੰਨਦੇ ਆ ਪਸ਼ੂ। ਸੋ ਕੁਛ ਇੱਧਰ ਗਾਵਾਂ ਬੈਠੀਆਂ ਜੀ, ਇੱਕ ਤਾਂ ਇਹ ਬਿਲਕੁਲ ਹੀ ਤਾਜ਼ੀ ਸੂਈ ਲੱਗਦੀ ਹੈ ਮੈਨੂੰ।
ਇਹ ਰਾਤ ਸੂਈ ਆ।
ਅੱਛਾ, ਇਹ ਰਾਤ ਹੀ ਸੂਈ ਹੈ।
ਹਾਂ, ਇਹ ਤੜਕੇ ਸੂਈ ਆ, ਅੱਜ 2 ਵਜੇ ਸੂਈ ਆ ਰਾਤ।
ਰਾਤ 2 ਵਜੇ, ਮਤਲਬ ਅੱਜ ਸਵੇਰ ਚ ਹੀ ਸੂਈ ਹੈ ਦੱਸੋ।
ਹਾਂਜੀ ਹਾਂਜੀ।
ਠੀਕ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਆ ਬੱਚੀ ਮਹਿਤਾ ਪੈਰ ਮੇਰਾ ਬੱਚੀ ਆ, ਉਹ ਬੈਠ ਤੋੜ ਕੇ ਕੱਢ ਕੇ।
ਠੀਕ ਹੈ, ਇਹ ਤੋਰੀ ਬਈ ਆ ਵੈੜ।
ਇਹ ਦੋਂਦੀ ਕਿਚਾ ਉਹਦੇ ਸੱਟ ਗਈ ਦੰਦ ਕੇ।
ਠੀਕ ਹੈ।
ਹਾਂਜੀ, ਪਹਿਲਣੀ ਬੱਚੀ ਆ ਜੀ।
ਸੋ ਇਹ ਪਹਿਲਾਂ ਇਹ ਤਾਂ ਤਾਜ਼ੀ ਸੂਈ ਲੱਗਦੀ ਹੈ, ਅੱਜ ਹੀ ਸੂਈ।
ਇਹ ਅੱਜ ਹੀ ਸੂਈ ਆ ਇਹ ਵੀ, ਇਹ 4 ਵਜੇ ਤੜਕੇ ਸੂਈ ਆ।
ਠੀਕ ਹੈ। ਢਾਂਚਾ ਦੇਖੋ ਵੈੜ ਦਾ, ਹਵਾਨਾ ਫਿਕਸ, ਸੋਹਣਾ ਹਵਾਨਾ, ਸੋਹਣਾ ਸਾਈਜ਼ ਢਾਂਚੇ ਦਾ। ਬਾ ਘੁਮਾ ਲਿਆ ਬਾਈ, ਅੱਗੋਂ ਕਰਕੇ ਘੁਮਾ ਲਿਆ ਭਾਵੇਂ। ਸੋ ਬਿਲਕੁਲ ਤਾਜ਼ੀ ਸੂਈ ਵੀ ਤੁਸੀਂ ਵੈੜ ਦੇਖ ਰਹੇ ਹੋ। ਇਹ ਵੀ ਤਾਜ਼ੀ ਸੂਈ ਵੀ ਗਾਂ, ਇੱਕ ਹੋਰ ਗਾਂ ਇਹ ਵੀ ਤਾਜ਼ੀ ਸੂਈ ਵੀ ਹੈ।
ਇਹ ਕੱਲ ਰਾਤ ਸੂਈ ਆ।
ਸੋ ਇਹ ਕੱਲ ਰਾਤ ਹੀ ਸੂਈ ਹੈ। ਸੋ ਨਗ ਬਹੁਤ ਹੈ, ਤੁਹਾਨੂੰ ਇੱਕ ਵਾਰ ਆਈਡੀਆ ਦੇਤਾ ਕਿੱਦਾਂ ਦੇ ਪਸ਼ੂ ਹੈ ਤੇ ਰੇਟ ਤੁਹਾਨੂੰ ਦੱਸਦੇ ਆ ਵੀ ਲਗਭਗ 85-90 ਤੋਂ ਸ਼ੁਰੂਆਤ ਹੋ ਜਾਂਦੀ ਹੈ। 1.25 ਲੱਖ ਦੇ ਆਸ-ਪਾਸ ਬਹੁਤੇ ਸੌਦੇ ਹੁੰਦੇ ਆ, ਕੁਝ ਨਗ ਉਦੋਂ ਉੱਤੇ ਕੀਮਤ ਦੇ ਵੀ ਹੁੰਦੇ ਆ। ਸੋ ਬਾਕੀ ਮੇਨ ਗੱਲ ਇਹ ਆ ਵੀ ਆ ਕੇ ਦੇਖੋ, ਜਿਹੜਾ ਨਗ ਜੱਚਦਾ ਤੁਸੀਂ ਤਸੱਲੀ ਕਰੋ ਤੇ ਫੇਰ ਖਰੀਦ ਲਿਓ। ਨੰਬਰ ਸਕਰੀਨ ਉੱਤੇ 2 ਚੱਲੀ ਜਾਂਦੇ ਆ, ਇਹਨਾਂ ਤੇ ਤੁਸੀਂ ਕਾਲ ਕਰੋਗੇ। ਧੰਨਵਾਦ ਵੀਡੀਓ ਦੇਖਣ ਲਈ।